ਇੱਕ ਰੂਹ ਨੂੰ ਕੰਬਾ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿੱਥੇ ਸਕੂਲ ਦੇ ਵਿੱਚ ਪੜਨ ਗਏ ਤਿੰਨ ਬੱਚਿਆਂ, ਜਿਨ੍ਹਾਂ ਦੀ ਉਮਰ 11-11 ਸਾਲ ਤੇ ਇੱਕ ਦੀ 9 ਸਾਲ ਸੀ, ਇਹਨਾਂ ਤਿੰਨਾਂ ਦੇ ਵੱਲੋਂ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਸਕੂਲ ਦੇ ਵਿੱਚ ਹੀ ਪੜਨ ਦੇ ਦੌਰਾਨ ਇੱਕ 5 ਸਾਲ ਦੇ ਬੱਚੇ ਦਾ ਕਤਲ ਕਰ ਦਿੱਤਾ ਗਿਆ। ਬੇਹੱਦ ਹੈਰਾਨੀਜਨਕ ਮਾਮਲਾ ਤੇ ਵਜ੍ਹਾ ਜਾਣ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ। ਇਹ ਤਿੰਨੇ ਬੱਚੇ ਚਾਹੁੰਦੇ ਸੀ ਕਿ ਸਕੂਲ ਦੇ ਵਿੱਚ ਛੁੱਟੀ ਹੋ ਜਾਵੇ। ਛੁੱਟੀ ਕਰਵਾਉਣ ਦੇ ਚਲਦਿਆਂ ਹੀ 5 ਸਾਲ ਦੇ ਬੱਚੇ ਦੇ ਨਾਲ ਹੈਵਾਨਗੀ ਜਿਹੜੀ ਹੈ ਉਹ ਇਹਨਾਂ ਤਿੰਨਾਂ ਦੇ ਵੱਲੋਂ ਕੀਤੀ ਗਈ ਹੈ। ਔਰ ਮਹਿਜ ਇਹਨਾਂ ਤਿੰਨਾਂ ਦੀ ਉਮਰ ਵੀ, ਜਿਨ੍ਹਾਂ ਦੇ ਵਿੱਚੋਂ ਦੋ ਦੀ ਉਮਰ 11-11 ਸਾਲ ਤੇ ਇੱਕ ਦੀ ਸਿਰਫ 9 ਸਾਲ ਦੱਸੀ ਜਾ ਰਹੀ ਹੈ, ਇਹਨਾਂ ਛੋਟੇ ਬੱਚਿਆਂ ਦੇ ਵੱਲੋਂ ਹੀ 5 ਸਾਲ ਦੇ ਮਾਸੂਮ ਦਾ ਕੁੱਟ-ਕੁੱਟ ਕੇ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਪੂਰੀ ਘਟਨਾ delhi ਦੀ ਦੱਸੀ ਜਾ ਰਹੀ ਹੈ, ਜਿੱਥੇ ਮਦਰਸੇ ਦੇ ਵਿੱਚ ਇਹ ਸਾਰੇ ਬੱਚੇ ਪੜ੍ਹਦੇ ਨੇ। madrasa ਜਿੱਥੇ ਜਿਹੜਾ ਉਰਦੂ ਦਾ ਕਹਿ ਲਈਏ, ਜਿੱਥੇ ਉਰਦੂ ਸਿੱਖਣ ਦੇ ਲਈ ਬੱਚੇ ਜਾਂਦੇ ਨੇ, ਸਕੂਲ ਹੈ। ਔਰ ਇਸੇ ਦੌਰਾਨ ਹੀ ਇਹਨਾਂ ਬੱਚਿਆਂ ਦੇ ਵੱਲੋਂ ਇਸ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਔਰ ਸਭ ਤੋਂ ਹੈਰਾਨ ਕਰ ਦੇਣ ਵਾਲੀ ਗੱਲ ਵਿੱਚੋਂ ਜਿਹੜੀ ਨਿਕਲ ਕੇ ਆਈ ਹੈ ਕਿ ਇਹ ਆਈਡੀਆ ਵੀ ਇੱਕ Crime ਸ਼ੋਅ ਦੇਖਣ ਤੋਂ ਬਾਅਦ ਹੀ ਇਹਨਾਂ ਬੱਚਿਆਂ ਦੇ ਦਿਮਾਗ ਦੇ ਵਿੱਚ ਆਇਆ ਹੈ। ਹੈਰਾਨਗੀ ਇਸ ਕਰਕੇ ਹੈ ਕਿ Crime ਸ਼ੋਅ ਜਿਹਦੇ ਵਿੱਚ ਸਿਰਫ ਇਸ ਕਰਕੇ ਇਹ ਘਟਨਾਵਾਂ ਦਿਖਾਈਆਂ ਜਾਂਦੀਆਂ ਨੇ ਤਾਂ ਕਿ ਲੋਕ ਅਲਰਟ ਹੋ ਸਕਣ ਕਿ ਜੇਕਰ ਤੁਹਾਡੇ ਆਲੇ ਦੁਆਲੇ ਕੋਈ ਅਜਿਹੀ ਘਟਨਾ ਜਾਂ ਸੰਬੰਧਿਤ ਕੋਈ ਘਟਨਾ ਵਾਪਰਦੀ ਹੈ ਤਾਂ ਲੋਕ ਸਤਰਕ ਹੋ ਜਾਣ, ਅਲਰਟ ਹੋ ਜਾਣ। ਪਰ ਦੂਸਰੇ ਪਾਸੇ ਇਹ ਮਾਸੂਮਾਂ ਨੂੰ ਜਾਂ ਫਿਰ ਨਾਬਾਲਗਾਂ ਨੂੰ ਕਿਸ ਤਰੀਕੇ ਦੇ ਨਾਲ ਪ੍ਰਭਾਵਿਤ ਕਰ ਰਹੇ ਨੇ, ਉਸ ਦਾ ਵੱਡਾ ਨਮੂਨਾ ਅੱਜ ਸਭ ਦੇ ਸਾਹਮਣੇ ਹੈ। delhi ਦੀ ਇਸ ਘਟਨਾ ਨੇ ਪੂਰੇ ਦੇਸ਼ ਨੂੰ ਹੈਰਾਨ ਕਰ ਦਿੱਤਾ, ਪਰੇਸ਼ਾਨ ਵੀ ਕਰ ਦਿੱਤਾ, ਕਿਉਂਕਿ Crime ਸ਼ੋਅ ਦੇਖਣ ਤੋਂ ਬਾਅਦ ਹੀ ਇਹਨਾਂ ਤਿੰਨਾਂ ਬੱਚਿਆਂ ਦੇ ਦਿਮਾਗ ਦੇ ਵਿੱਚ ਆਈਡੀਆ ਆਉਂਦਾ ਹੈ ਕਿ ਸਕੂਲ ਦੇ ਵਿੱਚ ਛੁੱਟੀ ਕਰਵਾਉਣੀ ਹੈ ਤਾਂ ਕਤਲ ਕਰਨਾ ਪਵੇਗਾ। ਇਸੇ ਦੇ ਚਲਦੇ ਇਹਨਾਂ ਤਿੰਨਾਂ ਦੇ ਵੱਲੋਂ ਪਹਿਲਾਂ ਪੂਰੀ ਸਾਜ਼ਿਸ਼ ਘੜੀ ਜਾਂਦੀ ਹੈ ਤੇ ਸਾਜ਼ਿਸ਼ ਦੇ ਤਹਿਤ ਹੀ 5 ਸਾਲ ਦੇ ਮਾਸੂਮ ਦਾ ਕੁੱਟ-ਕੁੱਟ ਕੇ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਜਾਂਦਾ ਹੈ। ਹੁਣ ਇਸ ਘਟਨਾ ਦਾ ਖੁਲਾਸਾ ਕਿਵੇਂ ਹੁੰਦਾ ਹੈ? ਬੱਚੇ ਦੀ ਹਾਲਤ ਮਾੜੇ ਹੋਣ ਦੇ ਚਲਦਿਆਂ ਪਰਿਵਾਰ ਨੂੰ ਸੂਚਨਾ ਦਿੱਤੀ ਜਾਂਦੀ ਹੈ। ਪਰਿਵਾਰ ਦੇ ਵਿੱਚੋਂ ਬੱਚੇ ਦੀ ਮਾਂ ਜਦੋਂ ਸਕੂਲ ਪਹੁੰਚਦੀ ਹੈ ਤਾਂ ਕਰੀਬ ਰਾਤ ਨੂੰ ਪੁਲਿਸ ਨੂੰ ਸੂਚਿਤ ਕਰਦੀ ਹੈ ਕਿ ਉਸਦੇ ਬੱਚੇ ਦੀ ਹਾਲਤ ਖਰਾਬ, ਬੇਹੱਦ ਖਰਾਬ ਹੈ ਤੇ ਉਸ ਨੂੰ ਸ਼ੱਕ ਹੈ ਕਿ ਉਸਦੇ ਬੱਚੇ ਦੇ ਨਾਲ ਕੁਝ ਗਲਤ ਕੀਤਾ ਗਿਆ। ਇਸੇ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚਦੀ ਹੈ, ਜਿਸ ਤੋਂ ਬਾਅਦ ਹਸਪਤਾਲ ਬੱਚੇ ਨੂੰ ਲਿਜਾਇਆ ਜਾਂਦਾ ਹੈ, ਜਿੱਥੇ ਡਾਕਟਰਾਂ ਦੇ ਵੱਲੋਂ ਬੱਚੇ ਨੂੰ ਮ੍ਰਿਤ ਐਲਾਨ ਦਿੱਤਾ ਜਾਂਦਾ ਹੈ। ਇਸ ਤੋਂ ਬਾਅਦ ਪੋਸਟਮਾਰਟਮ ਕਰਵਾਇਆ ਜਾਂਦਾ ਹੈ ਤੇ ਪੋਸਟਮਾਰਟਮ ਦੇ ਵਿੱਚ ਹੈਰਾਨੀਜਨਕ ਖੁਲਾਸੇ ਹੁੰਦੇ ਨੇ, ਕਿਉਂਕਿ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਬੱਚੇ ਦੀ ਗਰਦਨ, ਕਮਰ ਤੇ ਪਿੱਠ ਤੇ ਸੋਜ ਹੋਈ ਹੁੰਦੀ ਹੈ। ਇਸੇ ਦੌਰਾਨ ਜਿਹੜੀ ਹੈ ਜਦੋਂ ਪੋਸਟਮਾਰਟਮ ਦੀ ਰਿਪੋਰਟ ਸਾਹਮਣੇ ਆਉਂਦੀ ਹੈ ਤਾਂ ਉਸ ਦੇ ਵਿੱਚ ਪਤਾ ਚੱਲਦਾ ਹੈ ਕਿ ਇਹ ਸਾਰੇ ਨਿਸ਼ਾਨ ਸਰੀਰ ਦੇ ਅੰਦਰੂਨੀ ਸੱਟਾਂ ਕਰਕੇ ਨੇ। ਇਸ ਤੋਂ ਬਾਅਦ ਪੁਲਿਸ ਦੇ ਵੱਲੋਂ ਸੀਸੀਟੀਵੀ ਖੰਗਾਲੇ ਜਾਂਦੇ ਨੇ, ਜਿਹੜੇ ਮਦਰਸੇ ਦੇ ਅੰਦਰ ਸੀਸੀਟੀਵੀ ਲੱਗਿਆ ਹੁੰਦਾ ਉਹ ਵੀ ਖੰਗਾਲਿਆ ਜਾਂਦਾ ਹੈ। ਅਧਿਆਪਕਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ, ਬੱਚਿਆਂ ਤੋਂ ਵੀ ਪੁੱਛਗਿੱਛ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਤਿੰਨੇ ਬੱਚੇ, ਜਿਨ੍ਹਾਂ ਦੇ ਵਿੱਚੋਂ 11-11 ਸਾਲ ਦੇ ਦੋ ਬੱਚੇ ਤੇ 9 ਸਾਲ ਦਾ ਇੱਕ ਬੱਚਾ, ਇਹਨਾਂ ਤਿੰਨਾਂ ਦੇ ਵੱਲੋਂ ਖੁਦ ਇਹ ਖੁਲਾਸਾ ਕੀਤਾ ਜਾਂਦਾ ਹੈ ਕਿ ਅਸੀਂ Crime ਸ਼ੋਅ ਦੇਖਿਆ ਸੀ, ਜਿਸ ਦੇ ਵਿੱਚ ਇੱਕ ਘਟਨਾ ਦਾ ਜਿਹੜਾ ਪੂਰਾ ਦ੍ਰਿਸ਼ ਦਿਖਾਇਆ ਗਿਆ ਕਿ ਕਿਵੇਂ ਅਗਰ ਸਕੂਲ ਦੇ ਵਿੱਚ ਛੁੱਟੀ ਕਰਨੀ ਹੈ ਤੇ ਉਹਨਾਂ ਦੇ ਵੱਲੋਂ ਕਿਵੇਂ ਕਿਸੇ ਦਾ ਕਤਲ ਕੀਤਾ ਗਿਆ। ਇਸੇ ਦੇ ਚਲਦਿਆਂ ਅਸੀਂ ਤਿੰਨਾਂ ਨੇ ਮਿਲ ਕੇ ਵੀ ਇਹ ਸਾਜ਼ਿਸ਼ ਘੜੀ ਤੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ। delhi ਦੇ ਦਿਆਲਪੁਰਾ ਦੇ ਮਦਰਸੇ ਦੀ ਇਹ ਖਬਰ ਹੈ। ਫਿਲਹਾਲ ਇਸ ਘਟਨਾ ਦੇ ਬਾਅਦ ਪੁਲਿਸ ਜਿਹੜੀ ਹੈ, ਉਹਨਾਂ ਦੇ ਵੱਲੋਂ ਇਹਨਾਂ ਤਿੰਨਾਂ ਬੱਚਿਆਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ, ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਉਧਰ ਦੂਸਰੇ ਪਾਸੇ ਮਦਰਸੇ ਨੂੰ ਫਿਲਹਾਲ ਦੇ ਲਈ ਬੰਦ ਕਰ ਦਿੱਤਾ ਗਿਆ, ਸਾਰੇ ਬੱਚਿਆਂ ਨੂੰ ਘਰਾਂ ਦੇ ਵਿੱਚ ਭੇਜ ਦਿੱਤਾ ਗਿਆ ਤੇ ਅਗਲੀ ਕਾਰਵਾਈ ਤੱਕ ਮਦਰਸੇ ਨੂੰ ਬੰਦ ਰੱਖਣ ਦੇ ਹੁਕਮ ਵੀ ਦਿੱਤੇ ਗਏ ਨੇ। ਪਰ ਹੈਰਾਨੀਜਨਕ ਗੱਲ ਜ਼ਰੂਰ ਹੈ, ਜਿੱਥੇ ਤਿੰਨ ਬੱਚੇ ਜਿਨ੍ਹਾਂ ਦਾ ਦਿਮਾਗ ਵਿਕਸਿਤ ਹੋ ਰਿਹਾ ਹੈ, Crime ਸ਼ੋਅ ਦੇਖਿਆ ਉਹਨਾਂ ਦੇ ਵੱਲੋਂ, Crime ਸ਼ੋਅ ਦੇਖ ਕੇ ਜਿੱਥੇ ਲੋਕਾਂ ਨੂੰ ਅਲਰਟ ਕੀਤਾ ਜਾਂਦਾ ਹੈ ਕਿ ਅਜਿਹੀਆਂ ਘਟਨਾਵਾਂ ਤੋਂ ਕਿਵੇਂ ਬਚਿਆ ਜਾ ਸਕਦਾ ਹੈ, ਪਰ ਕਿਤੇ ਨਾ ਕਿਤੇ ਜਿਹੜੇ ਦਿਮਾਗ ਵਿਕਸਿਤ ਹੋ ਰਹੇ ਨੇ, ਉਹਨਾਂ ਦੇ ਵੱਲੋਂ ਇਸ ਘਟਨਾ ਨੂੰ ਕਿਸ ਤਰੀਕੇ ਦੇ ਨਾਲ ਅਡਾਪਟ ਕੀਤਾ ਗਿਆ ਤੇ ਕਿਵੇਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਇਹ ਬੇਹੱਦ ਚਿੰਤਾ ਦੀ ਗੱਲ ਹੈ। ਇਸ ਲਈ ਮਾਪਿਆਂ ਨੂੰ ਇਸ ਚੀਜ਼ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ ਕਿ ਬੱਚੇ ਕੀ ਦੇਖ ਰਹੇ ਨੇ, ਕਿਤੇ ਉਸ ਚੀਜ਼ ਦਾ ਮਾੜਾ ਅਸਰ ਬੱਚਿਆਂ ਦੇ ਦਿਮਾਗ ਤੇ ਤਾਂ ਨਹੀਂ ਪੈ ਰਿਹਾ। ਬੱਚਿਆਂ ਦੇ ਵਿਵਹਾਰ ਨੂੰ ਜ਼ਰੂਰ ਨੋਟ ਕਰਨਾ ਚਾਹੀਦਾ ਹੈ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।